ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ Ritam Punjabi ਤੇ ਮੈਂ ਹਾਂ ਸ਼ਿਵਾਨੀ ਅਰੋੜਾ। ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਬਾਰੇ ਭਲਾ ਕੌਣ ਨਹੀਂ ਜਾਣਦਾ, ਜਦੋਂ ਪੰਜਾਬ ਦੇ ਲੋਕਾਂ ਨੇ ਪੰਜਾਬ 'ਚ ਕੁਝ ਵਿਕਾਸ ਵੇਖਣ ਲਈ aam aadmi party ਵਰਗੀ ਸਰਕਾਰ ਨੂੰ ਚੁਣਿਆ ਸੀ। ਇੱਕ ਸੌ ਸਤਾਰਾਂ ਵਿੱਚੋਂ ਉਹਨਾਂ ਨੂੰ ਬਾਨਵੇਂ ਸੀਟਾਂ ਮਿਲੀਆਂ ਸਨ, ਪਰ ਕੰਮ ਤਾਂ ਉਹਨਾਂ ਨੇ ਨੌਂ ਸੀਟਾਂ ਉੱਤੇ ਵੀ ਨਹੀਂ ਕੀਤਾ। ਇਹ ਤਾਂ ਅਸੀਂ ਸਭ ਜਾਣਦੇ ਹਾਂ ਕਿ ਜਿਹੜੇ ਮੁੱਦਿਆਂ ਤੇ ਆਪ ਸਰਕਾਰ ਨੇ ਵਾਅਦੇ ਕੀਤੇ ਸਨ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ, ਹੁਣ ਸੂਬਾ ਬਣੇਗਾ ਰੰਗਲਾ ਪੰਜਾਬ, ਪੰਜਾਬ 'ਚ ਗੈਂਗਸਟਰ ਸਿਸਟਮ ਨੂੰ ਜੜੋਂ ਖਤਮ ਕਰਾਂਗੇ ਅਤੇ ਹੋਰ ਵੀ ਬਹੁਤ ਕੁਝ, ਪਰ ਇਸ ਵਿੱਚੋਂ ਹੋਇਆ ਕੀ? ਕੁਝ ਵੀ ਨਹੀਂ। ਪੰਜਾਬ ਦੇ ਹਾਲਾਤ ਸੁਧਰੇ ਨਹੀਂ, ਸਗੋਂ ਵਿਗੜੇ ਹੀ ਹਨ। ਨਾ ਹੀ ਪੰਜਾਬ 'ਚ ਨਸ਼ਾ ਘਟਿਆ ਹੈ ਤੇ ਨਾ ਹੀ ਪੰਜਾਬ ਦੇ ਲਾਅ ਸਿਸਟਮ 'ਚ ਕੋਈ ਸੁਧਾਰ ਆਇਆ ਹੈ। ਹੁਣ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣ ਤੋਂ ਬਾਅਦ ਤੇ ਇਹਨਾਂ ਨਾਲ ਝੂਠੇ ਵਾਅਦੇ ਕਰਨ ਤੋਂ ਬਾਅਦ ਹੁਣ ਮਾਨ ਸਰਕਾਰ ਚੱਲੀ ਹੈ ਹਰਿਆਣਾ ਦੇ ਲੋਕਾਂ ਨਾਲ ਝੂਠੇ ਵਾਅਦੇ ਕਰਨ ਵੱਲ। ਹਰਿਆਣਾ ਲੋਕ ਸਭਾ ਚੋਣ ਹੁਣ ਕਿਸੇ ਵੀ ਸਮੇਂ ਹੋ ਸਕਦੀਆਂ ਹਨ। ਇਸ ਵੇਲੇ ਹਰ ਕੋਈ ਪਾਰਟੀ ਹਰਿਆਣਾ 'ਚ ਚੋਣ ਰੈਲੀਆਂ ਕਰਨ 'ਚ ਵਿਅਸਤ ਹੈ। ਭਗਵੰਤ ਮਾਨ ਨੇ ਵੀ ਬੀਤੇ ਦਿਨ ਹਰਿਆਣਾ ਦੇ ਪਿਹੋਵਾ ਜ਼ਿਲ੍ਹੇ 'ਚ ਲੋਕਾਂ ਨੂੰ ਸੰਬੋਧਿਤ ਕੀਤਾ ਤੇ ਪੰਜਾਬ 'ਚ ਕੀਤੇ ਕੰਮ ਬਾਰੇ ਇੰਨਾ ਝੂਠ ਬੋਲਿਆ ਜਿੰਨਾ ਕੋਈ ਸੋਚ ਵੀ ਨਹੀਂ ਸਕਦਾ। ਲੋਕਾਂ ਨੂੰ ਨੌਕਰੀਆਂ ਦਿੱਤੀਆਂ, ਪਰ ਪੰਜਾਬ ਦੇ ਕਿੰਨੇ ਲੋਕ ਬੇਰੁਜ਼ਗਾਰ ਹਨ ਐ ਨਹੀਂ ਦੱਸਿਆ। ਮੁਹੱਲਾ ਕਲੀਨਿਕ ਬਣਵਾਏ ਜਿਨ੍ਹਾਂ 'ਚ ਅੱਧੇ ਤੋਂ ਜ਼ਿਆਦਾ ਕਲੀਨਿਕਾਂ ਨੂੰ ਤਾਲੇ ਲੱਗੇ ਹੋਏ ਹਨ। ਮੁਫਤ ਬਿਜਲੀ ਦਿੱਤੀ, ਪਰ ਪੰਜਾਬ 'ਚ ਕਿੰਨੀ ਬਿਜਲੀ ਕੱਟਦੀ ਹੈ ਇਹ ਨਹੀਂ ਦੱਸਿਆ। ਮਾਨ ਸਾਹਿਬ ਦੇ ਇਹਨਾਂ ਝੂਠੇ ਬਿਆਨ ਨੂੰ ਲੈ ਕੇ ਪੰਜਾਬ ਕਾਂਗਰਸ ਦੇ ਸੀਨੀਅਰ ਲੀਡਰ partapsinghbajwa ਨੇ ਵੀ ਮਾਨ ਸਰਕਾਰ ਤੇ ਤੰਜ ਕੱਸੀ। ਸੀਨੀਅਰ ਕਾਂਗਰਸੀ ਆਗੂ ਬਾਜਵਾ ਨੇ ਕਿਹਾ ਕਿ ਹਰਿਆਣਾ ਦੇ ਪਿਹੋਵਾ ਕਸਬੇ ਵਿੱਚ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਪੰਜਾਬ ਦੇ ਮੁੱਖ ਮੰਤਰੀ ਨੇ ਐਤਵਾਰ ਨੂੰ ਝੂਠਾ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਕਿ ਮੁੱਖ ਮੰਤਰੀ ਭਗਵੰਤ ਮਾਨ ਜਵਾਬ ਦੇ ਸਕਦੇ ਹਨ ਕਿ ਆਪ ਦੇ ਕਿੰਨੇ ਆਗੂਆਂ, ਵਿਧਾਇਕਾਂ ਅਤੇ ਕੈਬਨਿਟ ਮੰਤਰੀਆਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ ਹੈ, ਜਿਨ੍ਹਾਂ ਦੇ ਨਾਂ ਭ੍ਰਿਸ਼ਟਾਚਾਰ ਅਤੇ ਜਬਰੀ ਵਸੂਲੀ ਨਾਲ ਜੁੜੇ ਮਾਮਲਿਆਂ 'ਚ ਸਾਹਮਣੇ ਆਏ ਹਨ। ਆਪ ਸਰਕਾਰ ਦੀ ਭ੍ਰਿਸ਼ਟਾਚਾਰ ਵਿਰੁੱਧ ਜ਼ੀਰੋ ਟੋਲਰੈਂਸ ਦੀ ਗੱਲ ਹੁਣ ਮੂਰਖਤਾ ਭਰਿਆ ਨਾਅਰਾ ਬਣ ਗਿਆ ਹੈ। aam aadmi party ਦੇ ਹੀ ਵਿਜੇ ਸਿੰਗਲਾ, ਫੌਜਾ ਸਿੰਘ ਸਰਾਰੀ ਅਤੇ ਸਰਬਜੀਤ ਕੌਰ ਵਰਗੇ ਵਿਧਾਇਕ ਹੁਣ ਸਲਾਖਾਂ ਦੇ ਪਿੱਛੇ ਹਨ ਤੇ ਹੁਣ ਭਗਵੰਤ ਮਾਨ ਇਹ ਝੂਠ ਤਾਂ ਨਾ ਹੀ ਬੋਲੇ ਕਿ ਭ੍ਰਿਸ਼ਟਾਚਾਰ ਵਿਰੁੱਧ ਲੜ ਰਹੀ ਹੈ ਆਪ ਸਰਕਾਰ, ਜਦੋਂ ਉਹਨਾਂ ਦੀ ਹੀ ਪਾਰਟੀ ਦੇ ਮੰਤਰੀ ਭ੍ਰਿਸ਼ਟਾਚਾਰੀ ਹਨ। ਸਿਰਫ ਇੰਨਾ ਹੀ ਨਹੀਂ, aam aadmi party ਦੇ ਹੀ ਫਾਊਂਡਰ ਅਰਵਿੰਦ ਕੇਜਰੀਵਾਲ ਵੀ ਅੱਜ ਭ੍ਰਿਸ਼ਟਾਚਾਰ ਦੇ ਹੀ ਮਾਮਲੇ 'ਚ ਸਲਾਖਾਂ ਦੇ ਪਿੱਛੇ ਹਨ। ਇਸ ਕਰਕੇ ਭਗਵੰਤ ਮਾਨ ਇੱਕ ਕੱਟੜ ਇਮਾਨਦਾਰ ਸਰਕਾਰ ਦੀ ਗੱਲ ਤਾਂ ਨਾ ਹੀ ਕਰੇ ਤੇ ਨਾ ਹੀ ਕਿਸੇ ਦੂਜੇ ਸੂਬੇ ਵਿੱਚ ਪੰਜਾਬ 'ਚ ਕੀਤੇ ਗਏ ਝੂਠੇ ਕੰਮ ਦੱਸੇ।